ਪੰਜਾਬ ਸਰਕਾਰ ਅਤੇ ਪੂਰੇ ਪੰਜਾਬ ਦਾ ਪ੍ਰਸ਼ਾਸਨ ਕਿਸਾਨਾਂ ਨੂੰ ਅਪੀਲ ਕਰ ਰਿਹਾ ਹੈ ਕਿ ਝੋਨੇ ਦੀ ਬਚੀ ਰਹਿੰਦ ਖੂੰਹਦ ਪਰਾਲੀ ਨੂੰ ਅੱਗ ਨਾ ਲਾਈ ਜਾਵੇ। ਉੱਥੇ ਹੀ ਜ਼ਿਲ੍ਹਾ ਗੁਰਦਾਸਪੁਰ 'ਚ ਤਾਂ ਖੁਦ ਡੀਸੀ ਐਸਐਸਪੀ ਦੇ ਵੱਲੋਂ ਪਿੰਡ-ਪਿੰਡ ਜਾ ਕੇ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਦੇ ਲਈ ਅਪੀਲ ਕੀਤੀ ਜਾ ਰਹੀ ਹੈ ਤੇ ਇਸ ਲਈ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਦੀ ਇਸ ਗੱਲ ਦੀ ਨਿਗਰਾਨੀ ਰੱਖਣ ਦੇ ਲਈ ਡਿਊਟੀ ਤੇ ਤੈਨਾਤ ਵੀ ਕੀਤਾ ਗਿਆ ਹੈ। ਪਰ ਇਸ ਦੇ ਵਿਚਾਲੇ ਗੁਰਦਾਸਪੁਰ ਡੇਰਾ ਬਾਬਾ ਨਾਨਕ ਮੁੱਖ ਮਾਰਗ ਦੇ ਕੰਢੇ ਸ਼ਰੇਆਮ ਕਿਸਾਨ ਦੇ ਵੱਲੋਂ ਆਪਣੀ ਫਸਲ ਦੀ ਪਰਾਲੀ ਨੂੰ ਅੱਗ ਲਾ ਜਿੱਥੇ ਪ੍ਰਦੂਸ਼ਣ ਕੀਤਾ, ਉੱਥੇ ਹੀ ਮੁੱਖ ਮਾਰਗ ਤੇ ਪਰਾਲੀ ਦੇ ਧੂਏ ਦੇ ਨਾਲ ਲੋਕਾਂ ਲਈ ਤੇ ਆਵਾਜਾਈ ਲਈ ਮੁਸ਼ਕਿਲਾਂ ਖੜ੍ਹੀਆਂ ਕੀਤੀਆਂ ਸਨ। ਅਤੇ ਇਸ ਦੌਰਾਨ ਇੱਕ ਗੱਲ ਇਹ ਵੀ ਦੇਖਣ ਨੂੰ ਮਿਲੀ ਕਿ ਜਿੱਥੇ ਅੱਗ ਲੱਗੀ ਹੋਈ ਸੀ, ਉੱਥੇ ਹੀ ਪੁਲਿਸ ਨਾਕਾ ਵੀ ਹੈ ਅਤੇ ਨਾਕੇ ਤੇ ਖੜ੍ਹੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਸ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ। ਅਤੇ ਜਦ ਕਿਸਾਨ ਨੂੰ ਇਸ ਬਾਬਤ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਅੱਗ ਕੂੜੇ ਨੂੰ ਲੱਗੀ ਸੀ, ਜਿਸ ਤੋਂ ਬਾਅਦ ਇਹ ਅੱਗ ਖੇਤਾਂ ਦੇ ਵੱਲ ਆ ਗਈ। Star News Punjabi TV ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੇ ਕਿਉਂ ਨਹੀਂ ਆ?
ਤੁਸੀਂ ਫਿਰ ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ, ਤੁਸੀਂ ਬੈਠੇ ਲਾਗੇ। ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ। ਮਨਿੰਦਰ ਭਾਜੀ, ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ, ਕਿਹੜੀ ਪੁਲਿਸ ਤੁਹਾਡੀ?
ਉਹ ਮਹਾਰਾਜ, ਮੇਰੀ ਗੱਲ ਸੁਣੋ, ਅਸੀਂ ਜ਼ਿੰਮੇਵਾਰੀ ਦੱਸੋ, ਮੈਂ ਅਸੀਂ ਜੇ ਇੱਥੇ ਦੂਰ ਅੱਗ ਲਾਈ ਜਾਣਗੇ ਤੇ ਸਾਡੀ ਕੀ
ਉਹ ਇਕੱਠਾ ਹੋਇਆ ਸੀ ਕੂੜਾ, ਉੱਥੋਂ ਮਤਲਬ ਕੂੜੇ ਤੋਂ ਅੱਗ ਲੱਗਦੀ ਲੱਗੀ ਆ। ਅੱਛਾ। ਆਹ ਗੱਲ ਹੋਈ ਜੀ।
ਹੋਰ ਤੁਸੀਂ ਬੁਝਾਈ ਕਿਉਂ ਨਹੀਂ?
ਬੁਝਾਉਂਦੇ ਬੁਝਾਉਂਦੇ ਗਾਂਹ ਵੱਧ ਗਈ, ਬੁਝਾਉਂਦੇ ਬੱਚਾ।
ਇੱਧਰ ਵੇਖੋ, ਇੱਧਰ ਭਾਜੀ।
ਹਾਂਜੀ।
ਇੱਧਰ ਵੇਖੋ, ਬੁਝਾਈ ਕਿਉਂ ਨੀ ਤੁਸੀਂ ਵੀਰ ਜੀ?
ਬੱਚੇ ਬੁਝਾਉਂਦੇ ਨੇ, ਦੌੜਦਾ ਤਾਂ ਸਭ ਦਮੇ ਸਾਰੇ ਮਰੀਜ਼, ਮੈਂ ਵੀ ਦਮੇ ਮਰੀਜ਼, ਨਹੀਂ ਬੁਝਾਂਦੀ ਸਾਡੇ ਕੋਲ। ਆਹ ਗੱਲ ਹੋਈ ਹੈ, ਹੋਰ ਅਸੀਂ ਜਾਣ ਬੁੱਝ ਕੇ ਲਾਈ ਜੀ। ਨਹੀਂ, ਉਹਨੇ ਵਿਚਾਰਾ ਕਿਹਾ ਵੀ ਬੁਝਾਓ, ਬੁਝਾਓ, ਬਹੁਤ ਜਲਦੀ ਕਿਹਾ ਭਾਈ, ਉਹਨੇ ਕਿਹਾ। ਤੇ ਮਤਲਬ ਉਹ ਪੈਂਦਾ ਪੈਂਦਾ ਸੁੱਕੇ ਕੱਖ ਨੂੰ ਜਲਦੀ ਅੱਗ ਲੱਗੀ ਆ। ਆਹ ਗੱਲ ਹੋਈ ਭਾਈ। ਅਸੀਂ ਲਾਈ ਨਹੀਂ ਤੇ ਲੱਗੀ ਕੀ ਕਿਤੇ ਜਾਏ, ਉਹ ਗੰਦ ਮੰਦ ਰੂੜੀ ਤੋਂ। ਹਾਂਜੀ।
ਕੀ ਨਾਮ ਆਪਣਾ ਵੀਰ ਜੀ?
ਮੇਰਾ ਨਾਂ ਲਖਬੀਰ ਸਿੰਘ, ਉਹ ਸਾਡੇ ਘਰ ਦਾ ਕੋਈ ਚਾਹ ਪਕਰਾਇਆ ਵਾ।
ਕਿਹੜਾ ਪਿੰਡ ਤੁਹਾਡਾ?
ਉਹਦਾ ਇਹ ਪਿੰਡ ਸਾਡਾ। ਉਹ ਤਾਂ ਗੰਦ ਮੰਦ ਮੇਲੇ ਇਕੱਠਾ ਹੋਇਆ, ਉੱਥੇ ਲੱਗਦੀ ਲੱਗ ਗਾਂਹ ਲੱਗ ਗਈ ਆ। ਅਸੀਂ ਬੁਝਾਉਂਦੇ ਆ।
ਅਫਸਰ ਜੀ, ਸਾਨੂੰ ਅਸੀਂ ਕਿਹਾ ਵੀ ਨਾ ਅੱਗ ਨਾ ਲਾਓ, ਤੇ ਕਿਹਾ ਆਪਾਂ ਜੀ।
ਅੱਛਾ, ਤੇ ਫਿਰ
ਕਹੀ ਤਾਂ ਜਾਂਦੇ ਵੀ ਬੁਝਾਓ, ਬੁਝਾਓ।
ਬੁਝਾਉਂਦੇ, ਸਭ ਬੁਝਾਉਂਦੇ ਨੇ, ਉਹ ਕਾਕੇ ਤੇ ਰੂੜੀ ਤੇ ਲੱਗ ਗਈ ਨਾ, ਰੂੜੀ ਕਾਰਨ ਗੰਦ ਪਏ ਮੇਲੇ
ਦਿਨੇ ਲਾ ਕੇ ਅੱਗ ਤੁਹਾਡੇ
ਕੱਲ੍ਹ ਜੀ ਇੱਥੇ ਮੇਲਾ ਸੀ ਨਾ, ਉਹਦੇ ਕਰਕੇ ਨਾ ਵੀ।
ਠੀਕ ਆ, ਤੁਸੀਂ ਡਿਊਟੀ ਤੇ ਬੈਠੇ ਹੋ ਲਾਗੇ।
ਇਹ ਤਾਂ ਹੁਣ ਪਿੱਛੋਂ ਅੱਗ ਲੱਗ ਆਈ ਆ, ਅਸੀਂ ਉਹ ਇੱਥੇ
ਪਿੱਛੋਂ ਲੱਗੀ, ਮੇਲੇ ਦੇ ਪਿੱਛੋਂ ਲੱਗੀ ਆਈ ਹੈ, ਕੱਖ ਬਹੁਤ ਇਕੱਠਾ ਹੋਇਆ ਹੈ।
ਤੇ ਪਰ ਬੁਝਾਉਣੀ ਤਾਂ ਫਰਜ਼ ਬਣਦਾ ਸੀ ਨਾ।
ਹਾਂਜੀ, ਇਹਨਾਂ ਦਾ ਫਰਜ਼ ਬਣਦਾ
ਇਹ ਤਾਂ।